ਜੈ ਹੈ। ਇਹ ਸਭ ਕੁਝ ਮੇਰਾ ਕਹਿਣ ਤੋਂ ਭਾਵ ਗੁਰਬਾਣੀ ਦਾ ਆਦਿ ਦਾ ਅਤੇ ਦਸਮ ਦਾ ਇੱਕੋ ਹੀ ਸਿਧਾਂਤ ਹੈ। ਹੁਣ ਮੈਂ ਕੁਝ ਅਰਜ਼ ਕਰਾਂਗਾ ਉਹਨਾਂ ਪ੍ਰੇਮੀਆਂ ਨੂੰ ਜਿਹੜਾ ਇਸ ਨੂੰ ਗੁਰਬਾਣੀ ਨਾ ਮੰਨਣ ਦਾ ਵੱਡਾ ਬਹਾਨਾ, ਅਸ਼ਲੀਲ ਭਾਸ਼ਾ ਦੀ ਵਰਤੋਂ ਸਮਝਦੇ ਹਨ। ਮੈਂ ਕੁਝ ਸ੍ਰੀ ਆਦਿ ਗ੍ਰੰਥ ਵਿੱਚੋਂ ਅਤੇ ਕੁਝ ਭਾਈ ਗੁਰਦਾਸ ਦੀਆਂ ਵਾਰਾਂ, ਕਬਿਤ ਸਵਈਆਂ ਵਿੱਚੋਂ ਉਚਾਰੀ ਹੋਈ ਬਾਣੀ ਦੀਆਂ ਕੁਝ ਤੁਕਾਂ ਦਿੰਦਾ ਹਾਂ, ਸ਼ਾਇਦ ਇਸ ਉਪਰੋਕਤ ਭਰਮ ਨੂੰ ਦੂਰ ਕਰਨ ਵਿੱਚ ਸਹਾਇਤ ਹੋ ਸਕਣ। ਆਦਿ ਗ੍ਰੰਥ ਵਿੱਚ ਕਿਆ ਕੱਪੜ ਕਿਆ ਸੇਜ ਸੁਖਾਲੀ ਕੀਜਹਿ ਭੋਗ ਬਿਲਾਸ। ਦੂਸਰੀ ਤੁਕ ਹੈ, ਜਾ ਧਨ ਕੰਤ ਨ ਰਾਵੀਆ ਤਾ ਬਿਰਥਾ ਜੋਬਨ ਸਭ ਜਾਏ। ਫਿਰ ਕਹਿੰਦੇ ਹਨ, ਗਿਆਨ ਰਾਓ ਜਬ ਸੇਜੈ ਆਵੈ ਤਾ ਨਾਨਕ ਭੋਗ ਕਰੇਈ। ਇੱਕ ਥਾਂ ਲਿਖਿਆ ਹੈ, ਸੇਜੈ ਕੰਤ ਨਾ ਆਇਓ ਏਵੈ ਭਇਆ ਵਿਕਾਰ। ਫਿਰ ਹਿਕ ਦੂ ਹਿਕ ਚਾੜੇ ਅਨਕ ਪਿਆਰੇ ਨਿਤ ਕਰਦੇ ਭੋਗ ਬਿਲਾਸਾ। ਫਿਰ ਇਸਤਰੀ ਪੁਰਖੈ ਜਾਂ ਨਿਸ ਮੇਲਾ ਉਥੈ ਮੰਧ ਕਮਾਹੀ। ਕੰਤਾ ਤੂੰ ਸੌ ਸੇਜੜੀ ਮੈਡਾ ਹੱਬੋ ਦੁਖ ਉਲਾਹੇ। ਆਸਾ ਦੀ ਵਾਰ ਵਿੱਚ ਕਿਹਾ ਹੈ, ਜਿਉ ਜੋਰੂ ਸਿਰ ਨਾਵਣੀ ਆਵੈ ਵਾਰੋ ਵਾਰ। ਵਾਰਾਂ ਤੇ ਵਧੀਕ ਦੇ ਆਰੰਭ ਵਿੱਚ ਸੱਸੜ ਸੂਹੀਆ ਕਿਵ ਕਰੀ ਨਿਵਣ ਨ ਜਾਏ ਥਣੀ। ਭਾਈ ਗੁਰਦਾਸ ਜੀ ਦੀ ਬਾਣੀ ਅਨੁਸਾਰ ਨਾਰ ਭਤਾਰ ਪਿਆਰ ਕਰ ਸੇਜਾ ਭੋਗ ਸੰਜੋਗ ਬਣੰਦਾ। ਦੂਜੀ ਤੁਕ ਹੈ, ਰਾਜੇ ਦੇ 100 ਰਾਣੀਆਂ ਸੇਜੈ ਆਵੈ ਵਾਰੋ ਵਾਰੀ, ਸਭਨਾ ਰਾਜਾ ਰਾਵਣਾ ਸੁੰਦਰ ਮੰਦਰ ਸੇਜ ਸਵਾਰੀ। ਇੱਕ ਥਾਂ ਲਿਖਦੇ ਹਨ, ਸੰਢ ਸਪੁੱਤੀ ਨਾ ਥੀਐ ਖੁਸਰੇ ਨਾਲ ਨ ਰਲੀਆ ਮਾਣੈ। ਫਿਰ ਕਹਿੰਦੇ ਹਨ, ਕਿਉ ਕਰ ਟੁੰਡੇ ਹੱਥੜਾ ਸੋ ਚੁੱਤੀ ਸੋ ਬਾਤ ਬਤਾਵੈ। ਇੱਕ ਤੁਕ ਹੈ, ਮੂੰਹ ਅੱਖੀ ਨੱਕ ਕੰਨ ਜਿਉ ਇੰਦਰੀਆਂ ਵਿੱਚ ਗਾਂਢ ਸਦਾਏ। ਚੁੱਤੜ ਮਿੱਟੀ ਜਿਸ ਲਗੈ ਜਾਣੈ ਖਸਮ ਕੁਮ੍ਹਾਰਾ ਕੁੱਤਾ। ਭਾਈ ਗੁਰਦਾਸ ਜੀ ਇੱਕ ਥਾਂ ਫਰਮਾਉਂਦੇ ਹਨ, ਮਾਂ ਗੱਭਣ ਦੀ ਜਾਣਦੀ ਪੁੱਤ ਸਪੁੱਤ ਹੋਵੈ ਸੁਖਦਾਈ। ਇੱਕ ਥਾਂ ਲਿਖਦੇ ਹਨ, ਢੱਕ ਲੈ ਚੱਲੀ ਚੂਹੜੀ ਕਰ ਭੋਗ ਬਿਲਾਸ। ਫਿਰ ਕਹਿੰਦੇ ਹਨ ਕਬਿਤ ਸਵਈਆਂ ਵਿੱਚ, ਕੁਲਾ ਬਧੂ ਸੇਜੈ ਸਮੈ ਰਮੈ ਭਤਾਰ ਏਕ, ਬੇਸਵਾ ਤੋ ਅਨੇਕ ਸੈ ਕਰਤ ਵਿਭਚਾਰ ਹੈ। ਫਿਰ ਕਹਿੰਦੇ ਹਨ, ਪੁਰਖ ਨਿਪੁੰਸਕ ਨਾ ਜਾਣੈ ਬਨਤਾ ਬਿਲਾਸ, ਬਾਂਝ ਕਹਾਂ ਜਾਣੈ ਸੁਖ ਸੰਤਤ ਸਨੇਹ ਕਉ। ਇਹ ਕਹਿਣ ਦਾ ਮੇਰਾ ਭਾਵ ਸੀ ਵੀ ਇਸ ਵਿੱਚ ਵੀ ਤੁਸੀਂ ਸੁਣਿਆ ਭਾਈ ਗੁਰਦਾਸ ਜੀ ਜਾਂ ਆਦਿ ਗ੍ਰੰਥ ਵਿੱਚ ਵੀ ਕਿਸ ਤਰ੍ਹਾਂ ਦੇ ਸ਼ਬਦ ਵਰਤੇ ਹਨ, ਜਿਹੜੇ ਇਸ ਨੂੰ ਨਹੀਂ ਮੰਨਦੇ ਉਹ ਇਹਨਾਂ ਨੂੰ ਵੀ ਅਸ਼ਲੀਲ ਕਹਿਣਗੇ। ਹੁਣ ਮੈਂ ਕੁਝ ਪ੍ਰਮਾਣ ਸ੍ਰੀ ਕਲਗੀਧਰ ਪਾਤਸ਼ਾਹ ਦੀ ਰਚਿਤ ਬਾਣੀ ਵਿੱਚੋਂ ਦੇਣ ਦਾ ਯਤਨ ਕਰਾਂਗਾ, ਜਿਸ ਰਾਹੀਂ ਉਹਨਾਂ ਦੀ ਉੱਤਮ ਅਲੌਕਿਕ ਵਿੱਦਿਆ ਦੀ ਝਲਕ ਪੈਂਦੀ ਹੈ ਅਤੇ ਪੜ੍ਹ ਕੇ ਸਿੱਖਿਆਦਾਇਕ ਵਿਚਾਰ ਮਿਲਦੇ ਹਨ। ਜਿਵੇਂ ਚਰਿੱਤਰੋਪਖਿਆਨ ਵਿੱਚੋਂ, ਨਿਜ ਨਾਰੀ ਕੇ ਸੰਗ ਨੇਹੁ ਤੁਮ ਨਿਤ ਬਿਢਈਓ, ਪਰ ਨਾਰੀ ਕੀ ਸੇਜ ਭੂਲ ਸੁਪਨੇ ਹੂੰ ਨਾ ਜਈਓ। ਫਿਰ ਪਰ ਧਨ ਪਾਹਨ ਤੁਲ ਤ੍ਰਿਆ ਪਰਮਾਤ ਹਮਾਰੇ। ਇਸੇ ਤਰ੍ਹਾਂ ਚਰਿੱਤਰਾਂ ਵਿੱਚ ਲਿਖਦੇ ਹਨ, ਇਸ਼ਕ ਮੁਸ਼ਕ ਖਾਂਸੀ ਖੁਰਕ ਛਪਤ ਛਪਾਏ ਨਾਹੇ। ਹੋਰ ਇਸ ਤਰ੍ਹਾਂ ਕਹਿੰਦੇ ਹਨ, ਸਭ ਟੂਟੇ ਜੁਰ ਜਾਤ ਹੈ ਜਾਣ ਲੇਹੁ ਮਨ ਮਿੱਤ, ਇਹ ਦੁਇ ਟੂਟੇ ਨਾ ਜੁਰੇ, ਏਕ ਸੀਸ ਅਰ ਚਿੱਤ। ਪਹਿਲੇ ਚੰਡੀ ਚਰਿੱਤਰ ਉਕਤ ਬਿਲਾਸ ਦੇ ਇਸ ਸਵਈਏ ਵੱਲ ਧਿਆਨ ਦੇਵੋ, ਜਿਸ ਵਿੱਚ ਉਹਨਾਂ ਦੀ ਉੱਤਮ ਕਵਿਤਾ ਦੀ ਝਲਕ ਦਿਖਾਈ ਦਿੰਦੀ ਹੈ। ਕੁਝ ਲਾਈਨਾਂ ਇਸ ਤਰ੍ਹਾਂ ਹਨ। ਭਾਨ ਤੇ ਜਿਉ ਤਮ, ਪੌਣ ਤੇ ਜਿਉ ਘਨ, ਮੋਰ ਤੇ ਜਿਉ ਫਨ ਤਿਉ ਸੁਕਚਾਨੇ। ਸੂਰ ਤੇ ਕਾਤੁਰ, ਕੂਰ ਤੇ ਚਾਤਰ, ਸਿੰਘ ਤੇ ਸਾਤੁਰ ਏਨ ਡਰਾਨੇ। ਸੂਮ ਤੇ ਜਿਉ ਜਸ, ਵਿਯੋਗ ਤੇ ਜਿਉ ਰਸ, ਪੂਤ ਕਪੂਤ ਤੇ ਜਿਉ ਬੰਸ ਹਾਨੇ। ਧਰਮ ਜਿਉ ਕ੍ਰੁੱਧ ਤੇ, ਭਰਮ ਸੁਬੁੱਧ ਤੇ, ਚੰਡ ਕੇ ਯੁੱਧ ਤੇ ਦੈਤ ਪਰਾਨੇ। ਹੁਣ ਮੈਂ ਇਸ ਦਾ ਅਰਥ ਅਰਜ਼ ਕਰਦਾ ਹਾਂ। ਜਿਵੇਂ ਸੂਰਜ ਤੋਂ ਹਨੇਰਾ, ਹਵਾ ਤੋਂ ਬੱਦਲ, ਮੋਰ ਤੋਂ ਸੱਪ ਡਰ ਜਾਂਦੇ ਹਨ, ਜਿਵੇਂ ਸੂਰਮੇ ਤੋਂ ਕਾਇਰ, ਝੂਠ ਤੋਂ ਸਿਆਣਪ ਅਤੇ ਸ਼ੇਰ ਤੋਂ ਹਿਰਨ ਭੈ ਭੀਤ ਹੋ ਜਾਂਦੇ ਹਨ, ਜਿਵੇਂ ਕੰਜੂਸ ਤੋਂ ਜਸ, ਵਿਯੋਗ ਤੋਂ ਆਨੰਦ ਅਤੇ ਕੁਪੁੱਤਰ ਤੋਂ ਖਾਨਦਾਨ ਦਾ ਨੁਕਸਾਨ ਹੁੰਦਾ ਹੈ, ਜਿਵੇਂ ਕ੍ਰੋਧ ਤੋਂ ਧਰਮ, ਸੁਬੁੱਧ ਤੋਂ ਭਰਮ ਭੱਜ ਜਾਂਦਾ ਹੈ, ਇਸ ਤਰ੍ਹਾਂ ਚੰਡੀ ਦੇ ਯੁੱਧ ਤੋਂ ਦੈਂਤ ਨੱਸ ਜਾਂਦੇ ਹਨ। ਇਸੇ ਤਰ੍ਹਾਂ ਹੀ ਕ੍ਰਿਸ਼ਨ ਅਵਤਾਰ ਵਿੱਚੋਂ ਅਰਜ਼ ਕਰਦਾ ਹਾਂ। ਕੌਲ ਜਿਉ ਪ੍ਰਭਾਤ ਤੈ, ਵਿਛਰਿਓ ਮਿਲੀ ਬਾਤ ਤੈ, ਗੁਣੀ ਜਿਉ ਸੁਰ ਸਾਤ ਤੈ, ਬਚਾਇਓ ਚੋਰ ਗਾਤ ਤੈ। ਜੈਸੇ ਧਨੀ ਧਨ ਤੈ, ਔ ਰਿਨੀ ਲੋਕ ਮਨ ਤੈ, ਲਰਈਆ ਜੈਸੇ ਰਣ ਤੈ, ਤਜਈਆ ਜਿਉ ਨਿਸਾਦ ਤੈ। ਜੈਸੇ ਦੁਖੀ ਸੂਖ ਤੇ, ਅਭੂਖੀ ਜੈਸੇ ਭੂਖ ਤੈ, ਸੋ ਰਾਜਾ ਸਤੁਰ ਆਪਣੇ ਕੋ ਸੁਨੇ ਜੈਸੇ ਘਾਤ ਤੈ। ਹੋਤ ਹੈ ਪ੍ਰਸੰਨ ਜੇਤੇ ਏਤੀ ਏਤੀ ਬਾਤਨ ਤੈ, ਹੋਤ ਹੈ ਪ੍ਰਸੰਨ ਗੋਪੀ ਤੈਸੇ ਕਾਨ੍ਹ ਬਾਤ ਤੈ। ਭਾਵ ਕ੍ਰਿਸ਼ਨ ਦੀ ਕਥਾ ਵਾਰਤਾ ਤੋਂ ਗੋਪੀਆਂ ਇਸ ਤਰ੍ਹਾਂ ਖੁਸ਼ ਹੁੰਦੀਆਂ ਹਨ, ਜਿਵੇਂ ਕੌਲ ਫੁੱਲ ਸਵੇਰਾ ਹੋਣ ਤੇ, ਵਿਛੜੀ ਵਸਤੂ ਮਿਲਣ ਤੇ, ਗਵੱਈਆ ਸੱਤਾਂ ਸੁਰਾਂ ਦੇ ਸਹੀ ਮੇਲ ਨੂੰ ਸੁਣ ਕੇ, ਚੋਰ ਨੂੰ ਫਾਂਸੀ ਤੋਂ ਬਚਣ ਕਰਕੇ, ਧਨੀ ਧਨ ਮਿਲਣ ਤੇ, ਗਰੀਬ ਖਜ਼ਾਨਾ ਮਿਲਣ ਤੇ, ਜੁਝਾਰੂ ਜੰਗ ਵਿੱਚ, ਖਿਸਕੂ ਨੱਸ ਕੇ ਬਚਣ ਵੇਲੇ, ਦੁਖੀ ਸੁੱਖ ਵੇਲੇ, ਭੁੱਖਾ ਰੱਜਣ ਵੇਲੇ, ਰਾਜਾ ਦੁਸ਼ਮਣ ਦੀ ਮੌਤ ਦੀ ਖਬਰ ਸੁਣ ਕੇ ਖੁਸ਼ ਹੁੰਦਾ ਹੈ। ਇਹ ਆਪ ਜੀ ਨੇ ਸੁਣਿਆ ਕਿਸ ਤਰ੍ਹਾਂ ਦੀ ਕਵਿਤਾ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ। ਇਤਿਹਾਸ ਅਨੁਸਾਰ ਮੈਂ ਬੇਨਤੀ ਕਰਾਂ ਕਿ ਸੰਮਤ 1787 ਵਿੱਚ ਦਮਦਮਾ ਸਾਹਿਬ, ਜਿਸ ਨੂੰ ਗੁਰੂ ਕੀ ਕਾਂਸ਼ੀ ਕਿਹਾ ਜਾਂਦਾ ਹੈ, ਉੱਥੇ ਭਾਈ ਮਨੀ ਸਿੰਘ ਜੀ ਵਾਲੀ ਬੀੜ ਬਾਰੇ ਵਿਦਵਾਨਾਂ ਨੇ ਕਾਫੀ ਚਰਚਾ ਕੀਤੀ, ਪਰ ਕੋਈ ਫੈਸਲਾ ਨਾ ਹੋ ਸਕਿਆ। ਇਤਨੇ ਵਿੱਚ ਭਾਈ ਮਤਾਬ ਸਿੰਘ ਅਤੇ ਭਾਈ ਸੁੱਖਾ ਸਿੰਘ ਮੱਸਾ ਰੰਗੜ ਹੱਥੋਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਹੋ ਰਹੀ ਬੇਅਦਬੀ ਦਾ ਹਾਲ ਸੁਣ ਕੇ ਬੀਕਾਨੇਰ ਤੋਂ ਦਮਦਮੇ ਸਾਹਿਬ ਆ ਪੁੱਜੇ। ਪੰਥ ਨੇ ਉਹਨਾਂ ਦੀ ਰਾਏ ਵੀ ਦਸਮ ਗ੍ਰੰਥ ਬਾਰੇ ਲਈ, ਤਾਂ ਉਹਨਾਂ ਨੇ ਕਿਹਾ ਕਿ ਜੇ ਅਸੀਂ ਮੱਸੇ ਨੂੰ ਮਾਰ ਕੇ ਮੁੜ ਦਮਦਮੇ ਸਾਹਿਬ ਆ ਪੁੱਜੇ ਤਾਂ ਇਹ ਬੀੜ ਕਾਇਮ ਰਹੇ, ਜੇ ਅੰਮ੍ਰਿਤਸਰ ਸ਼ਹੀਦ ਹੋ ਗਏ ਤਾਂ ਜਿਲਦ ਖੋਲ੍ਹ ਕੇ ਜਿਲਦ ਦੀਆਂ ਜੁਦੀਆਂ ਜੁਦੀਆਂ ਪੋਥੀਆਂ ਬਣਾਈਆਂ ਜਾਣ।
ਪਰ ਭਾਈ ਮਹਿਤਾਬ ਸਿੰਘ ਤੇ ਸੁੱਖਾ ਸਿੰਘ ਬਹਾਦਰੀ ਨਾਲ ਪਾਮਰ ਮੱਸੇ ਰੰਗੜ ਨੂੰ ਮਾਰ ਕੇ ਦਮਦਮੇ ਸਾਹਿਬ ਵਾਪਸ ਆਏ ਅਤੇ ਉਹਨਾਂ ਦੇ ਬਚਨ ਅਨੁਸਾਰ ਸ੍ਰੀ ਦਸਮ ਗ੍ਰੰਥ ਦੀ ਬੀੜ ਦੀ ਮਹਾਨਤਾ ਉਸੇ ਤਰ੍ਹਾਂ ਕਾਇਮ ਰਹੀ। ਨਾਮਧਾਰੀ ਮਰਿਆਦਾ ਅਨੁਸਾਰ ਸ੍ਰੀ ਆਦਿ ਗ੍ਰੰਥ ਸਾਹਿਬ ਜੀ ਅਤੇ ਸ੍ਰੀ ਦਸਮ ਗ੍ਰੰਥ ਸਾਹਿਬ ਦੀ ਬਾਣੀ ਨੂੰ ਬਰਾਬਰ ਸਤਿਕਾਰ ਦਿੱਤਾ ਜਾਂਦਾ ਹੈ। ਦੋਹਾਂ ਹੀ ਬੀੜਾਂ ਦੇ ਸਧਾਰਨ ਪਾਠ ਅਤੇ ਅਖੰਡ ਪਾਠ ਇੱਕੋ ਹੀ ਮਰਿਆਦਾ ਨਾਲ ਕੀਤੇ ਜਾਂਦੇ ਹਨ। ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ 1864 ਵਿੱਚ ਸ੍ਰੀ ਆਦਿ ਗ੍ਰੰਥ ਅਤੇ ਸ੍ਰੀ ਦਸਮ ਗ੍ਰੰਥ ਦੀਆਂ ਬੀੜਾਂ ਲਾਹੌਰ ਤੋਂ ਛਪਵਾਈਆਂ। ਆਦਿ ਗੁਰੂਆਂ ਦੀ ਬਾਣੀ ਤੇ ਸ੍ਰੀ ਆਦਿ ਗੁਰੂ ਗ੍ਰੰਥ ਸਾਹਿਬ ਅਤੇ ਦਸਮ ਦੀ ਬਾਣੀ ਦੀ ਬੀੜ ਉੱਤੇ ਸ੍ਰੀ ਦਸਮ ਗੁਰੂ ਗ੍ਰੰਥ ਸਾਹਿਬ ਲਿਖਵਾਇਆ। ਇਸ ਬਾਣੀ ਦਾ ਆਦਰ ਸਤਿਕਾਰ ਕਰਵਾਇਆ। ਜਿਸ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਸਿੱਖੀ ਵਿੱਚ ਆਈ ਗਿਰਾਵਟ ਕਾਰਨ ਸਿੱਖ ਬਾਣੀ ਪੜ੍ਹਨੀ, ਸ਼ੁਭ ਕਰਮ ਕਰਨੋਂ ਹਟ ਗਏ। ਗ੍ਰੰਥ ਸਾਹਿਬ ਦੀਆਂ ਬੀੜਾਂ ਨੂੰ ਤਾਂ ਕਿਸ ਪੜ੍ਹਨਾ ਸੀ। ਜਿਸ ਤਰ੍ਹਾਂ ਉਸ ਜ਼ਮਾਨੇ ਦੀ ਹਾਲਤ ਬਾਰੇ ਗਿਆਨੀ ਗਿਆਨ ਸਿੰਘ ਜੀ ਦੇ ਕਬਿੱਤ, ਜਿਨ੍ਹਾਂ ਵਿੱਚ ਕਿਹਾ ਹੈ, ਜਿਨ੍ਹਾਂ ਦੇ ਵਡੇਰੇ ਬਾਣੀ ਪੜ੍ਹਨ ਤੋਂ ਬਿਨਾਂ ਅੰਨ ਜਲ ਮੂੰਹ ਵਿੱਚ ਨਹੀਂ ਸਨ ਪਾਉਂਦੇ, ਉਹਨਾਂ ਦੀ ਸੰਤਾਨ, ਤਿਨ ਹੀ ਕੇ ਨਾਤੀ ਧੂਪ ਦੀਪ ਕੀ ਕਹਾਂ ਬਿਖਿਆਤੀ, ਪਾਏ ਹੈ ਨਾ ਝਾਤੀ ਮੂਸ ਗ੍ਰੰਥ ਖਾਤ ਜੇ ਪਰੇ। ਗ੍ਰੰਥ ਸਾਹਿਬ ਦੀਆਂ ਬੀੜਾਂ ਨੂੰ ਚੂਹੇ ਖਾ ਰਹੇ ਸਨ, ਆਲਿਆਂ ਵਿੱਚ ਪਈਆਂ ਬੀੜਾਂ ਨੂੰ ਦੀਮਕ ਲੱਗੀ ਹੋਈ ਸੀ। ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਪਿੰਡੋਂ ਪਿੰਡ ਜਾ ਕੇ ਬੀੜਾਂ ਨੂੰ ਆਲਿਆਂ ਵਿੱਚੋਂ ਕਢਵਾ ਕੇ, ਸਾਫ਼ ਕਰਕੇ, ਪੀੜ੍ਹਿਆਂ ਤੇ ਪ੍ਰਕਾਸ਼ ਕਰਕੇ ਬਾਣੀ ਦਾ ਅਦਬ ਕਰਨਾ ਸਿਖਾਇਆ ਅਤੇ ਇਸ ਨੂੰ ਪੜ੍ਹਨ ਦੀ ਪ੍ਰੇਰਣਾ ਦਿੱਤੀ ਅਤੇ ਬਰਾਬਰ ਦਰਜਾ ਦਿੱਤਾ। ਅੰਤ ਵਿੱਚ ਮੈਂ ਬੇਨਤੀ ਕਰਾਂ, ਸ੍ਰੀ ਸਤਿਗੁਰੂ ਜਗਜੀਤ ਸਿੰਘ ਦੀ ਕਿਰਪਾ ਦੁਆਰਾ ਸ੍ਰੀ ਦਸਮ ਗ੍ਰੰਥ ਦੇ ਪਾਠ ਦੀ ਰਿਕਾਰਡਿੰਗ ਸਮਾਪਤ ਹੋਈ ਹੈ, ਪਰ ਸ੍ਰੀ ਆਦਿ ਗ੍ਰੰਥ ਨਾਲੋਂ ਇਸ ਰਿਕਾਰਡਿੰਗ ਵਿੱਚ ਕਾਫੀ ਮੁਸ਼ਕਲਾਂ ਆਈਆਂ ਹਨ, ਜਿਸ ਦਾ ਕਾਰਨ ਸਿੱਖ ਵਿਦਵਾਨਾਂ ਦੀ ਕਲਗੀਧਰ ਪਾਤਸ਼ਾਹ ਦੀ ਬਾਣੀ ਦੀ ਸੋਧ ਵੱਲ ਧਿਆਨ ਦੇਣ ਤੋਂ ਅਣਗਹਿਲੀ ਹੈ ਤੇ ਉਸ ਤੋਂ ਬਾਅਦ ਪ੍ਰਿੰਟਿੰਗ ਪ੍ਰੈਸ, ਜਿਸ ਦੇ ਛਾਪਣ ਵਾਲੇ ਇਸ ਬਾਣੀ ਤੋਂ ਬਿਲਕੁਲ ਹੀ ਅਣਜਾਣ ਜਾਪਦੇ ਹਨ। ਮੇਰੀ ਬੇਨਤੀ ਹੈ ਕਿ ਵਿਦਵਾਨ ਸਰੋਤਾਗਣ ਇਸ ਬਾਣੀ ਨੂੰ ਸੁਣਨ ਅਤੇ ਵਿਚਾਰ ਨਾਲ ਪੜ੍ਹਨ ਅਤੇ ਇਹ ਮਨ ਵਿੱਚ ਪੱਕੀ ਧਾਰਨਾ ਕਰਨ ਕਿ ਇਹ ਰਚਨਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਹੀ ਹੈ, ਤਾਂ ਹੀ ਇਸ ਰਚਨਾ ਤੋਂ ਪੂਰਾ ਪੂਰਾ ਲਾਭ ਉਠਾਇਆ ਜਾ ਸਕਦਾ ਹੈ।
ਆਪਣੇ ਵੱਲੋਂ ਸ੍ਰੀ ਸਤਿਗੁਰੂ ਜੀ ਦੀ ਬਖਸ਼ੀ ਬੁੱਧੀ ਅਨੁਸਾਰ, ਅਰਥ ਦੇ ਅਨੁਸਾਰ ਸ਼ਬਦ ਅਤੇ ਤੁਕ ਨੂੰ ਠੀਕ ਥਾਂ ਤੇ ਵਿਸਰਾਮ ਦੇਣ ਦਾ ਯਤਨ ਕੀਤਾ ਹੈ, ਤਾਂ ਕਿ ਸਪਸ਼ਟ ਅਰਥ ਹੋ ਸਕੇ। ਤਰੁੱਟੀਆਂ ਰਹਿ ਗਈਆਂ ਹੋਣਗੀਆਂ, ਤਰੁੱਟੀਆਂ ਜ਼ਰੂਰੀ ਹਨ, ਉਸ ਦਾ ਕਾਰਨ ਮੇਰੀਆਂ ਕਮੀਆਂ ਹਨ। ਮੇਰੀ ਬੇਨਤੀ ਹੈ, ਸੁਣਨ ਵਾਲੇ ਜ਼ਰੂਰ ਮੈਨੂੰ ਅਲਪੱਗ ਜੀਵ ਸਮਝ ਕੇ ਖਿਮਾ ਕਰਨਗੇ ਤੇ ਮੇਰੀਆਂ ਤਰੁੱਟੀਆਂ ਤੋਂ ਮੈਨੂੰ ਵਾਕਫ ਕਰਾਉਣਗੇ, ਮੈਂ ਉਹਨਾਂ ਦਾ ਧੰਨਵਾਦੀ ਹੋਵਾਂਗਾ। ਫਿਰ ਮੈਂ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦਾ ਕੋਟਾਨ ਕੋਟ ਧੰਨਵਾਦ ਕਰਦਾ ਹਾਂ। ਉਹ ਸਭ ਤੇ ਕਿਰਪਾ ਕਰਨ, ਸਾਨੂੰ ਸਭ ਨੂੰ ਗੁਰਬਾਣੀ ਸ਼ੁੱਧ ਉਚਾਰਨ ਕਰਨ ਦਾ, ਭਾਵ ਸਮਝਣ ਅਤੇ ਭਾਵ ਨੂੰ ਮਨਾਂ ਵਿੱਚ ਵਸਾਉਣ ਦੀ ਬਖਸ਼ਿਸ਼ ਕਰਨ। ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦਾ ਚਰਨ ਸੇਵਕ ਦਰਸ਼ਨ ਸਿੰਘ ਮਾਸਟਰ, ਸ੍ਰੀ ਭੈਣੀ ਸਾਹਿਬ।